ਮੇਰੇ ਪਿੱਛੇ ਤੁਸੀਂ ਮੈਡਲ ਦੇਖ ਸਕਦੇ ਹੋ, ਟਰੋਫੀਜ਼ ਦੇਖ ਸਕਦੇ ਹੋ। ਇਹ ਮੁੰਡੇ ਨੇ ਜਰਮਨੀ ਸ਼ਹਿਰ ਦੇ ਵਿੱਚ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਸਪੈਸ਼ਲ ਓਲੰਪਿਕਸ ਦੇ ਵਿੱਚ ਭਾਗ ਲੈਂਦਾ ਹੈ ਤਾਂ ਜਿਸ ਦੇ ਵਿੱਚ ਗੋਲਡ ਮੈਡਲ ਜਿੱਤਦਾ ਹੈ। Harjeet, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
Thank you ma'am, ਤੁਹਾਡਾ ਧੰਨਵਾਦ ਕਰਦਾ ਹਾਂ ਮੈਂ ਜੀ।
ਠੀਕ ਹੋ?
ਹਾਂਜੀ ਮੈਮ।
ਤੰਦਰੁਸਤ ਹੋ?
ਹਾਂਜੀ ਹਾਂਜੀ, ਵਧੀਆ ਜੀ।
ਕੰਮ ਵਧੀਆ ਚੱਲ ਰਿਹਾ ਵਾ?
ਹਾਂਜੀ ਹਾਂਜੀ ਮੈਮ, ਵਧੀਆ ਕਰ।
ਰੋਜ਼ੀ ਰੋਟੀ ਕਿੱਦਾਂ ਚੱਲ ਰਹੀ ਹੈ?
ਵਧੀਆ ਚੱਲਦੀ ਹੈ ਸਰ।
ਹੂੰ ਮੈਂ ਬਹੁਤ ਵੀਡੀਓਜ਼ ਦੇਖੀਆਂ ਵੀਰ ਤੇਰੀਆਂ, ਕਦੇ ਪੈਂਚਰ ਲਗਾ ਰਿਹਾ ਏ, ਕਦੇ ਘਰ ਦੇ ਵਿੱਚ ਕੰਮ ਕਰ ਰਿਹਾ ਏ। ਇਹ ਘਰ ਦੇ ਅੱਜ ਮੈਂ ਹਾਲਾਤ ਦੇਖਣ ਆਈ ਹਾਂ, ਸਪੈਸ਼ਲ ਪਹੁੰਚੀ ਹਾਂ ਇੱਥੇ। ਮਦਦ ਕਿਸੇ ਨੇ ਕੀਤੀ ਉਸ ਗੋਲਡ ਮੈਡਲ, ਉਸ ਚੈਂਪੀਅਨ ਖਿਡਾਰੀ ਦੀ?
ਮੈਡਮ ਨਹੀਂ ਕੀਤੀ ਜੀ ਕਿਸੇ ਨੇ ਜੀ, ਹੱਥ ਨਹੀਂ ਕਿਸੇ ਨੇ ਫੜਿਆ ਮੇਰਾ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ।
ਹੂੰ ਮਦਦ ਦੀ ਲੋੜ ਕਿੰਨੀ ਕੁ ਆ ਇਸ ਮੁੰਡੇ ਨੂੰ, ਜਿਹਦੇ ਘਰ ਦੇ ਹਾਲਾਤ ਐਦਾਂ ਦੇ ਹੋਣ। ਪੈਂਤੀ ਸੌ ਤੇ ਜਿਹੜਾ ਪੈਂਚਰ ਲਾਉਂਦਾ ਹੋਵੇ, ਉਹ ਗੋਲਡ ਮੈਡਲਿਸਟ। ਕਹਿੰਦੇ ਆ ਕਿ ਅਗਰ ਕੋਈ